ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ ਦੇ ਬਾਰੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਤੇ ਬਣੀ ਰਹੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ। ਕੁੰਭ ਰਾਸ਼ੀ ਵਾਲਿਆਂ ਦੀ ਦਿਸੰਬਰ ਮਹੀਨੇ ਦੀ ਬੜੀ ਹੀ ਸ਼ਾਨਦਾਰ ਤੇ ਚੜ੍ਹਦੀ ਕਲਾ ਵਾਲਾ ਮਹੀਨਾ ਰਹੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਘਰ ਵਿੱਚ ਸੰਤਾਨ ਦਾ ਵਿੱਦਿਆ ਸਥਾਨ ਵਿੱਚ ਜਾਣਾ, ਮੰਗਲ, ਸੂਰਜ ਅਤੇ ਸ਼ੁੱਕਰ ਦਾ ਗਿਆਰ੍ਹਵੇਂ ਘਰ ਵਿੱਚ ਆਉਣਾ ਤੁਹਾਨੂੰ ਬੇਹਿਸਾਬ ਸਫਲਤਾ ਤੇ ਪੈਸੇ ਦਾ ਲਾਭ ਦੇ ਸਕਦਾ ਹੈ। ਹਾਲਾਂਕਿ ਪਹਿਲੇ ਘਰ ਵਿੱਚ ਰਾਹੂ ਤੇ ਸੱਤਵੇਂ ਘਰ ਵਿੱਚ ਕੇਤੂ ਕਾਰਨ ਨਿੱਜੀ ਜ਼ਿੰਦਗੀ ਵਿੱਚ ਥੋੜ੍ਹੀ ਬਹੁਤ ਉਲਝਣ ਹੋ ਸਕਦੀ ਹੈ, ਪਰ ਤੁਹਾਡੀ ਕਿਸਮਤ ਤੇਜ਼ ਹੈ, ਸਭ ਕੁਝ ਠੀਕ ਹੋ ਜਾਵੇਗਾ। ਤੁਹਾਡੇ ਕੰਮਕਾਜ ਤੇ ਨੌਕਰੀ ਦਾ ਜਿਹੜਾ ਕੈਰੀਅਰ ਹੈ ਕਿਵੇਂ ਦਾ ਰਹਿਣ ਵਾਲਾ ਹੈ? ਨੌਕਰੀ ਪੇਸ਼ਾ ਲੋਕਾਂ ਲਈ ਇਹ ਮਹੀਨਾ ਜਿਹੜਾ ਹੈ ਬੜਾ ਵਧੀਆ ਰਹੇਗਾ। ਸ਼ੁਰੂਆਤ ਦੇ ਵਿੱਚ ਕਹਿ ਲਓ ਕਿ ਸੂਰਜ ਦਸਵੇਂ ਘਰ ਵਿੱਚ ਹੋਣ ਕਾਰਨ ਦਫ਼ਤਰ ਵਿੱਚ ਤੁਹਾਡੀ ਇੱਜ਼ਤ ਵਧੇਗੀ। ਅਫਸਰ ਤੁਹਾਡੇ ਕੰਮ ਦੀ ਸਲਾਹਨਾ ਕਰਨਗੇ। ਕੋਈ ਵੀ ਨਵੀਂ ਜ਼ਿੰਮੇਵਾਰੀ ਤੁਹਾਨੂੰ ਮਿਲ ਸਕਦੀ ਹੈ। ਮਹੀਨੇ ਦੇ ਦੂਜੇ ਅੱਧ ਵਿੱਚ ਗਿਆਰ੍ਹਵੇਂ ਘਰ ਵਿੱਚ ਗ੍ਰਹਿਾਂ ਦੇ ਆਉਣ ਦੇ ਨਾਲ ਤੁਹਾਡੀ ਮਿਹਨਤ ਦਾ ਪੂਰਾ ਫਲ ਮਿਲ ਜਾਵੇਗਾ। ਤਰੱਕੀ ਜਾਂ ਤਨਖਾਹ ਵਧਣ ਦੀ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਦਫ਼ਤਰ ਦੇ ਸਾਥੀਆਂ ਨਾਲ ਰਿਸ਼ਤੇ ਤੁਹਾਡੇ ਚੰਗੇ ਰਹਿਣਗੇ। ਪੈਸਾ ਅਤੇ ਆਰਥਿਕ ਹਾਲਾਤ ਤੁਹਾਡੇ ਕਿਵੇਂ ਦੇ ਰਹਿਣਗੇ ਇਸ ਮਹੀਨੇ ਵਿੱਚ? ਪੈਸੇ ਦੇ ਮਾਮਲੇ ਵਿੱਚ ਇਹ ਮਹੀਨਾ ਤੁਹਾਡੇ ਲਈ ਸੋਨੇ ਤੇ ਸੁਹਾਗਾ ਸਾਬਿਤ ਹੋਵੇਗਾ। ਗਿਆਰ੍ਹਵੇਂ ਘਰ ਵਿੱਚ ਮੰਗਲ, ਸੂਰਜ ਅਤੇ ਸ਼ੁੱਕਰ ਹੋਣ ਕਾਰਨ ਪੈਸਾ ਚਾਰਾਂ ਪਾਸਿਆਂ ਤੋਂ ਆਵੇਗਾ। ਆਮਦਨ ਤੁਹਾਡੀ ਇਸ ਮਹੀਨੇ ਵਿੱਚ ਕਿਵੇਂ ਦੀ ਰਹੇਗੀ? ਕਾਰੋਬਾਰ ਜਾਂ ਨੌਕਰੀ ਤੋਂ ਅਚਾਨਕ ਮੁਨਾਫਾ ਹੋਵੇਗਾ। ਯਾਰਾਂ ਬੇਲੀਆਂ ਵੱਲੋਂ ਮਦਦ ਮਿਲ ਸਕਦੀ ਹੈ। ਤੁਹਾਡੇ ਖਰਚੇ ਜਿਹੜੇ ਹਨ, ਦੋਵੇਂ ਘਰ ਵਿੱਚ ਸ਼ਨੀ ਧਨ ਭਾਵ ਹੋਣ ਦੇ ਬਾਵਜੂਦ ਵੀ ਲਾਭ ਸਥਾਨ ਮਜ਼ਬੂਤ ਹੋਣ ਕਾਰਨ ਖਰਚੇ ਕਾਬੂ ਵਿੱਚ ਰਹਿਣਗੇ। ਫਿਰ ਵੀ ਪੈਸਾ ਜੋੜਨ ਵੱਲ ਤੁਸੀਂ ਧਿਆਨ ਦਿੰਦੇ ਹੀ ਰਹੋ। ਨਿਵੇਸ਼ ਜਿਹੜਾ ਹੈ, ਨਵੀਂ ਜਗ੍ਹਾ ਤੇ ਪੈਸਾ ਲਗਾਉਣ ਲਈ ਤੁਹਾਡੇ ਲਈ ਸਮਾਂ ਬੜਾ ਵਧੀਆ ਹੈ। ਸ਼ੇਅਰ ਬਾਜ਼ਾਰ ਜਾਂ ਫੰਡਾਂ ਤੋਂ ਲਾਭ ਹੋਣ ਦੀ ਵੀ ਉਮੀਦ ਦੱਸੀ ਜਾ ਰਹੀ ਹੈ। ਹੁਣ ਗੱਲ ਕਰਦੇ ਹਾਂ ਜੀ ਪਰਿਵਾਰ ਤੇ ਰਿਸ਼ਤਿਆਂ ਦੇ ਬਾਰੇ। ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਗੁਰੂ ਪੰਜਵੇਂ ਘਰ ਵਿੱਚ ਹੋਣ ਕਾਰਨ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੈ, ਉਹਨਾਂ ਨੂੰ ਖੁਸ਼ਖਬਰੀ ਮਿਲ ਸਕਦੀ ਹੈ। ਬੱਚਿਆਂ ਦੀ ਪੜ੍ਹਾਈ ਜਾਂ ਕੈਰੀਅਰ ਵਿੱਚ ਤਰੱਕੀ ਹੋ ਸਕਦੀ ਹੈ। ਦੋਸਤਾਂ ਨਾਲ ਘੁੰਮਣ ਫਿਰਨ ਦਾ ਪ੍ਰੋਗਰਾਮ ਬਣ ਸਕਦਾ ਹੈ। ਪਰ ਸੱਤਵੇਂ ਘਰ ਵਿੱਚ ਕੇਤੂ ਤੇ ਪਹਿਲੇ ਘਰ ਵਿੱਚ ਰਾਹੂ ਹੋਣ ਕਾਰਨ ਜੀਵਨ ਸਾਥੀ ਨਾਲ ਨਿੱਕੀ ਮੋਟੀ ਗਲਤਫਹਿਮੀ ਹੋ ਸਕਦੀ ਹੈ।
ਥੋੜ੍ਹਾ ਸਬਰ ਰੱਖੋ ਤੇ ਗੁੱਸੇ ਤੇ ਕਾਬੂ ਰੱਖੋ। ਹੁਣ ਗੱਲ ਕਰਦੇ ਹਾਂ ਜੀ ਸਿਹਤ ਦੀ, ਕਿ ਸਿਹਤ ਪੱਖੋਂ ਇਹ ਮਹੀਨਾ ਤੁਹਾਡੇ ਲਈ ਚੰਗਾ ਹੈ। ਗਿਆਰ੍ਹਵੇਂ ਘਰ ਵਿੱਚ ਗ੍ਰਹਿਾਂ ਦੇ ਆਉਣ ਨਾਲ ਪੁਰਾਣੀਆਂ ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਤੁਸੀਂ ਆਪਣੇ ਆਪ ਨੂੰ ਚੁਸਤ ਦਰੁਸਤ ਮਹਿਸੂਸ ਕਰੋਗੇ, ਪਰ ਪਹਿਲੇ ਘਰ ਵਿੱਚ ਰਾਹੂ ਹੋਣ ਕਾਰਨ ਕਈ ਵਾਰ ਬੇਵਜ੍ਹਾ ਦੀ ਚਿੰਤਾ ਜਾਂ ਸਿਰ ਦਰਦ ਹੋ ਸਕਦਾ ਹੈ। ਯੋਗਾ ਜਾਂ ਸੈਰ ਕਰਨਾ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਤੁਹਾਡੇ ਵਪਾਰ ਦੀ। ਵਪਾਰੀਆਂ ਲਈ ਮਹੀਨਾ ਲਾਭਦਾਇਕ ਹੈ। ਗਿਆਰ੍ਹਵੇਂ ਘਰ ਵਿੱਚ ਗ੍ਰਹਿ ਹੋਣ ਕਾਰਨ ਮੁਨਾਫਾ ਵਧੇਗਾ, ਨਵੇਂ ਸਮਝੌਤੇ ਹੋਣਗੇ। ਕਾਰੋਬਾਰ ਵਧਾਉਣ ਲਈ ਇਹ ਸਮਾਂ ਸਹੀ ਹੈ। ਜੇਕਰ ਤੁਸੀਂ ਸਾਂਝੇਦਾਰੀ ਵਿੱਚ ਕੰਮ ਕਰਦੇ ਹੋ ਤਾਂ ਆਪਣੇ ਸਾਥੀ ਨਾਲ ਮਿਲ ਕੇ ਨਵੀਆਂ ਯੋਜਨਾਵਾਂ ਬਣਾਓ। ਬਾਜ਼ਾਰ ਵਿੱਚ ਤੁਹਾਡੇ ਕੰਮ ਦੀ ਵਾਹ-ਵਾਹ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜੀ ਵਿਦਿਆਰਥੀ ਵਰਗ ਦੀ, ਕਿ ਵਿਦਿਆਰਥੀਆਂ ਲਈ ਇਹ ਜਿਹੜਾ ਮਹੀਨਾ ਹੈ ਸੁਨਹਿਰੀ ਸਮਾਂ ਸਾਬਿਤ ਹੋਵੇਗਾ। ਪੰਜਵੇਂ ਘਰ ਵਿੱਚ ਗੁਰੂ ਵਿੱਦਿਆ ਦਾ ਕਾਰਕ ਹੋਣ ਕਾਰਨ ਇਹਨਾਂ ਦਾ ਮਨ ਪੜ੍ਹਾਈ ਵਿੱਚ ਲੱਗਣ ਵਾਲਾ ਹੈ। ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਸਫਲਤਾ ਮਿਲ ਜਾਵੇਗੀ। ਉੱਚ ਵਿੱਦਿਆ ਲਈ ਵਿਦੇਸ਼ ਜਾਣ ਦੇ ਚਾਹਵਾਨਾਂ ਦੇ ਲਈ ਰਾਹ ਪੱਧਰਾ ਹੋਵੇਗਾ। ਕਲਾ ਅਤੇ ਰਚਨਾਤਮਕ ਖੇਤਰਾਂ ਵਾਲੇ ਵਿਦਿਆਰਥੀ ਖਾਸ ਤਰੱਕੀ ਕਰਨਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਜੀ, ਇਸ ਮਹੀਨੇ ਤੁਸੀਂ ਕਿਹੜੇ ਉਪਾਅ ਕਰ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਖੇੜਿਆਂ ਦਾ ਵਾਸ ਹੋ ਜਾਵੇਗਾ। ਹੋਰ ਬਰਕਤਾਂ ਲਈ, ਸ਼ੁਭ ਫਲਾਂ ਦੇ ਲਈ ਤੁਸੀਂ ਇਹ ਦੇਸੀ ਉਪਾਅ ਕਰ ਸਕਦੇ ਹੋ। ਰਾਹੂ ਤੇ ਕੇਤੂ ਦੇ ਲਈ ਤੁਸੀਂ ਉਪਾਅ ਕਰਨਾ ਹੈ ਤਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਆਵੇ। ਉਹਨਾਂ ਦੀ ਸ਼ਾਂਤੀ ਲਈ ਮੰਗਲਵਾਰ ਜਾਂ ਸ਼ੁੱਕਰਵਾਰ ਨੂੰ ਮਾਤਾ ਰਾਣੀ ਦੀ ਪੂਜਾ ਕਰੋ। ਸ਼ਨੀ ਦਾ ਦਾਨ, ਭਾਵ ਕਿ ਦੋਵੇਂ ਘਰ ਦੇ ਸ਼ਨੀ ਦੇ ਅਸਰ ਨੂੰ ਘੱਟ ਕਰਨ ਲਈ ਸ਼ਨੀਵਾਰ ਨੂੰ ਗਰੀਬਾਂ ਨੂੰ ਅੰਨ ਜਾਂ ਕੱਪੜੇ ਦਾ ਦਾਨ ਕਰ ਦਿਓ। ਗੁਰੂ ਦੀ ਸੇਵਾ, ਪੰਜਵੇਂ ਘਰ ਦੇ ਗੁਰੂ ਦੀ ਕਿਰਪਾ ਨਾਲ ਵੀਰਵਾਰ ਨੂੰ ਗੁਰੂ ਘਰ ਜਾਓ ਜਾਂ ਸਾਈਂ ਬਾਬਾ ਦੀ ਆਰਾਧਨਾ ਕਰੋ। ਗਣਪਤੀ ਪੂਜਾ, ਵਿਘਨਾਂ ਨੂੰ ਦੂਰ ਕਰਨ ਲਈ ਗਣੇਸ਼ ਜੀ ਨੂੰ ਮੱਥਾ ਟੇਕੋ। ਜੇਕਰ ਤੁਸੀਂ ਇਹ ਦੇਸੀ ਜਿਹੇ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਤੁਲਾ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ ਦੇ ਬਾਰੇ। ਤੁਲਾ ਰਾਸ਼ੀ ਵਾਲਿਆਂ ਦੀ ਦਸੰਬਰ ਦੋ ਹਜ਼ਾਰ ਪੰਜੀ ਮਹੀਨਾ ਜਿਹੜਾ ਹੈ ਬੱਲੇ ਬੱਲੇ ਕਰਵਾ ਦੇਵੇਗਾ। ਖਾਸ ਕਰਕੇ ਮੰਨ ਕੇ ਚੱਲੋ ਕਿ ਦਸ ਨਵੰਬਰ ਨੂੰ ਗੁਰੂ ਦਾ ਨੌਵੇਂ ਘਰ ਵਿੱਚ ਕਿਸਮਤ ਦੇ ਘਰ ਵਿੱਚ ਜਾਣਾ ਤੁਹਾਡੀ ਕਿਸਮਤ ਦੇ ਦਰਵਾਜ਼ੇ ਖੋਲ੍ਹ ਦੇਵੇਗਾ। ਮਹੀਨੇ ਦੇ ਦੂਜੇ ਅੱਧ ਵਿੱਚ ਮੰਗਲ, ਸੂਰਜ, ਸ਼ੁੱਕਰ ਦਾ ਤੀਜੇ ਘਰ ਵਿੱਚ ਦਲੇਰੀ ਦੇ ਘਰ ਵਿੱਚ ਆਉਣਾ ਤੁਹਾਡੇ ਹੌਸਲੇ, ਆਤਮ ਵਿਸ਼ਵਾਸ ਨੂੰ ਦੁੱਗਣਾ ਕਰ ਦੇਵੇਗਾ। ਤੁਹਾਡੀ ਹਰ ਕੋਸ਼ਿਸ਼ ਰੰਗ ਲਿਆਵੇਗੀ। ਛੇਵੇਂ ਘਰ ਵਿੱਚ ਬੈਠਾ ਸ਼ਨੀ ਤੁਹਾਡੇ ਦੁਸ਼ਮਣਾਂ ਨੂੰ ਹਰਾਉਣ ਵਿੱਚ ਮਦਦ ਕਰ ਦੇਵੇਗਾ।
ਹੁਣ ਗੱਲ ਕਰਦੇ ਹਾਂ ਜੀ ਤੁਲਾ ਰਾਸ਼ੀ ਵਾਲੇ ਜਿਹੜੇ ਲੋਕ ਕੰਮਕਾਜ ਕਰਦੇ ਹਨ ਤੇ ਨੌਕਰੀ ਕਰਦੇ ਹਨ। ਨੌਕਰੀ ਪੇਸ਼ਾ ਲੋਕਾਂ ਦੇ ਲਈ ਇਹ ਸਮਾਂ ਬੜਾ ਹੀ ਵਧੀਆ ਸਾਬਿਤ ਹੋ ਜਾਵੇਗਾ। ਦਸਵੇਂ ਘਰ ਵਿੱਚ ਗੁਰੂ ਹੋਣ ਕਾਰਨ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਿਹਾ ਕੰਮ ਦਾ ਬੋਝ ਦਸ ਦਸੰਬਰ ਤੋਂ ਬਾਅਦ ਜਦੋਂ ਗੁਰੂ ਨੌਵੇਂ ਘਰ ਵਿੱਚ ਜਾਣਗੇ, ਬਿਲਕੁਲ ਘਟ ਜਾਵੇਗਾ। ਕਿਸਮਤ ਤੁਹਾਡੇ ਨਾਲ ਹੈ। ਵਿਦੇਸ਼ ਜਾਂ ਦੂਰ ਦੁਰਾਡੇ ਤੋਂ ਨੌਕਰੀ ਦੇ ਵਧੀਆ ਮੌਕੇ ਮਿਲ ਸਕਦੇ ਹਨ। ਮਹੀਨੇ ਦੇ ਦੂਜੇ ਅੱਧ ਵਿੱਚ ਜਾਂ ਤੀਜੇ ਘਰ ਵਿੱਚ ਗ੍ਰਹਿਾਂ ਕਾਰਨ ਤੁਹਾਡੀ ਗੱਲਬਾਤ ਦਾ ਤਰੀਕਾ ਬਹੁਤ ਪ੍ਰਭਾਵਸ਼ਾਲੀ ਹੋਵੇਗਾ। ਇੰਟਰਵਿਊ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਦਫ਼ਤਰ ਵਿੱਚ ਤੁਹਾਡੇ ਕੰਮ ਦੀ ਹੁਣ ਕਾਫੀ ਜ਼ਿਆਦਾ ਤਾਰੀਫ ਹੋਣ ਵਾਲੀ ਹੈ। ਜਿਹੜੇ ਲੋਕ ਮਾਰਕੀਟਿੰਗ ਜਾਂ ਮੀਡੀਆ ਵਾਲਿਆਂ ਲਈ ਇਹ ਮੌਕਾ ਬੜਾ ਹੀ ਸੁਨਹਿਰੀ ਹੈ, ਇਸ ਦਾ ਭਰਪੂਰ ਲਾਭ ਉਠਾਓ। ਪੈਸਾ ਅਤੇ ਆਰਥਿਕ ਹਾਲਾਤ ਤੁਲਾ ਰਾਸ਼ੀ ਵਾਲਿਆਂ ਦੇ ਕਿਵੇਂ ਦੇ ਰਹਿਣ ਵਾਲੇ ਹਨ? ਮੰਨ ਕੇ ਚੱਲੋ ਕਿ ਆਰਥਿਕ ਪੱਖੋਂ ਇਹ ਮਹੀਨਾ ਤੁਹਾਡੇ ਲਈ ਬੜਾ ਹੀ ਮਜ਼ਬੂਤ ਰਹੇਗਾ। ਗੁਰੂ ਨੌਵੇਂ ਘਰ ਵਿੱਚ ਆਉਣ ਨਾਲ ਪੈਸੇ ਦੀ ਆਮਦਨ ਹੁਣ ਕਾਫੀ ਜ਼ਿਆਦਾ ਵੱਧ ਜਾਵੇਗੀ। ਗਿਆਰ੍ਹਵੇਂ ਘਰ ਦੇ ਵਿੱਚ ਕੇਤੂ ਅਚਾਨਕ ਹੀ ਧਨ ਲਾਭ ਤੁਹਾਨੂੰ ਦੇਣ ਵਾਲੇ ਹਨ। ਇਸ ਸਮੇਂ ਇਸ ਰਾਸ਼ੀ ਵਾਲਿਆਂ ਦੀ ਆਮਦਨ ਕਿਵੇਂ ਦੀ ਰਹੇਗੀ? ਜਿਹੜੇ ਲੋਕ ਕੰਮਕਾਜ ਕੋਈ ਵੀ ਕਰਦੇ ਹਨ ਜਾਂ ਕਾਰੋਬਾਰ ਕਰਦੇ ਹਨ, ਉਹਨਾਂ ਦੀ ਕਮਾਈ ਵਧਣ ਵਾਲੀ ਹੈ। ਉਹਨਾਂ ਦੀ ਪੁਰਾਣੀ ਫਸੀ ਹੋਈ ਉਧਾਰੀ ਉਹਨਾਂ ਨੂੰ ਵਾਪਸ ਮਿਲ ਜਾਵੇਗੀ। ਭਾਵ ਕਿ ਜੇਕਰ ਇਹਨਾਂ ਦੇ ਕੋਲੋਂ ਕਿਸੇ ਨੇ ਪੈਸਾ ਉਧਾਰ ਲਿਆ ਸੀ ਤਾਂ ਉਹ ਵਾਪਸ ਮਿਲ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਇਹਨਾਂ ਦੇ ਖਰਚਿਆਂ ਦੀ। ਸ਼ੁਭ ਕੰਮਾਂ ਜਾਂ ਘੁੰਮਣ ਫਿਰਨ ਤੇ ਇਹਨਾਂ ਦਾ ਖਰਚਾ ਹੋ ਸਕਦਾ ਹੈ, ਪਰ ਇਹ ਖਰਚਾ ਤੁਹਾਨੂੰ ਖੁਸ਼ੀ ਦੇ ਕੇ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਇਹਨਾਂ ਦੇ ਨਿਵੇਸ਼ ਬਾਰੇ ਕਿ ਨਵਾਂ ਪੈਸਾ ਲਗਾਉਣ ਲਈ ਸਮਾਂ ਬੜਾ ਵਧੀਆ ਹੈ। ਜ਼ਮੀਨ ਜਾਇਦਾਦ ਜਾਂ ਸ਼ੇਅਰ ਬਾਜ਼ਾਰ ਤੋਂ ਮੁਨਾਫਾ ਹੋਣ ਦੀ ਸੰਭਾਵਨਾ ਹੈ। ਤੁਲਾ ਰਾਸ਼ੀ ਵਾਲਿਓ, ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਹਾਡੇ ਪਰਿਵਾਰ ਤੇ ਰਿਸ਼ਤੇ ਕਿਵੇਂ ਦੇ ਰਹਿਣ ਵਾਲੇ ਹਨ ਇਸ ਮਹੀਨੇ ਵਿੱਚ। ਪਰਿਵਾਰਕ ਜੀਵਨ ਵਿੱਚ ਖੁਸ਼ੀਆਂ ਰਹਿਣਗੀਆਂ। ਗੁਰੂ ਨੌਵੇਂ ਘਰ ਵਿੱਚ ਹੋਣ ਕਾਰਨ ਪਿਤਾ ਦੀ ਸਿਹਤ ਵਿੱਚ ਹੁਣ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਸੁਧਾਰ ਹੋ ਜਾਵੇਗਾ। ਕਿਸੇ ਧਾਰਮਿਕ ਯਾਤਰਾ ਤੇ ਜਾਣ ਦਾ ਇਸ ਸਮੇਂ ਤੁਹਾਡਾ ਪ੍ਰੋਗਰਾਮ ਬਣ ਸਕਦਾ ਹੈ। ਤੀਜੇ ਘਰ ਵਿੱਚ ਗ੍ਰਹਿਾਂ ਦੇ ਕਾਰਨ ਭੈਣ ਭਰਾਵਾਂ ਦਾ ਪੂਰਾ ਸਾਥ ਤੁਹਾਨੂੰ ਮਿਲ ਸਕਦਾ ਹੈ। ਹਾਲਾਂਕਿ ਮਹੀਨੇ ਦੇ ਸ਼ੁਰੂ ਵਿੱਚ ਦੂਜੇ ਘਰ ਵਿੱਚ ਗ੍ਰਹਿਾਂ ਕਾਰਨ ਬੋਲਚਾਲ ਵਿੱਚ ਥੋੜਾ ਧਿਆਨ ਰੱਖਣਾ ਹੋਵੇਗਾ, ਤਾਂ ਜੋ ਕਿਸੇ ਨਾਲ ਤੁਹਾਨੂੰ ਕੋਈ ਗਲਤਫਹਿਮੀ ਨਾ ਹੋ ਜਾਵੇ। ਮਹੀਨੇ ਦੇ ਅਖੀਰ ਵਿੱਚ ਤੀਜੇ ਘਰ ਵਿੱਚ ਸ਼ੁੱਕਰ ਹੋਣ ਕਾਰਨ ਵਿਆਹੁਤਾ ਜੀਵਨ ਵਿੱਚ ਪਿਆਰ ਵਧੇਗਾ। ਦੋਸਤਾਂ, ਯਾਰਾਂ ਬੇਲੀਆਂ ਨਾਲ ਘੁੰਮਣ ਫਿਰਨ ਦਾ ਮੌਕਾ ਤੁਹਾਨੂੰ ਮਿਲ ਸਕਦਾ ਹੈ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਹੁਣ ਤੁਹਾਡੀ ਇਸ ਮਹੀਨੇ ਵਿੱਚ ਸਿਹਤ ਕਿਵੇਂ ਦੀ ਰਹਿਣ ਵਾਲੀ ਹੈ।
ਸਿਹਤ ਦੇ ਮਾਮਲੇ ਵਿੱਚ ਦਸੰਬਰ ਦਾ ਮਹੀਨਾ ਤੁਹਾਡੇ ਲਈ ਬੜਾ ਵਧੀਆ ਰਹਿਣ ਵਾਲਾ ਹੈ। ਛੇਵੇਂ ਘਰ ਵਿੱਚ ਸ਼ਨੀ, ਘਰ ਵਿੱਚ ਮੰਗਲ ਤੇ ਸੂਰਜ ਹੋਣ ਕਾਰਨ ਤੁਹਾਡੇ ਅੰਦਰ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧ ਜਾਵੇਗੀ। ਪੁਰਾਣੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਵੇਗਾ। ਤੁਸੀਂ ਆਪਣੇ ਆਪ ਨੂੰ ਤੰਦਰੁਸਤ ਤੇ ਚੁਸਤ ਮਹਿਸੂਸ ਕਰੋਗੇ। ਮਨ ਨੂੰ ਸ਼ਾਂਤੀ ਮਿਲੇਗੀ। ਇਸ ਸਮੇਂ ਤੁਹਾਡਾ ਵਪਾਰ ਕਿਵੇਂ ਦਾ ਰਹਿਣ ਵਾਲਾ ਹੈ? ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਵਪਾਰੀਆਂ ਲਈ ਮੁਨਾਫੇ ਵਾਲਾ ਮਹੀਨਾ ਹੈ। ਤੀਜੇ ਘਰ ਵਿੱਚ ਗ੍ਰਹਿਾਂ ਦੇ ਕਾਰਨ ਤੁਸੀਂ ਕਾਰੋਬਾਰ ਵਿੱਚ ਦਲੇਰੀ ਨਾਲ ਕੋਈ ਵੀ ਕਦਮ ਚੁੱਕ ਸਕਦੇ ਹੋ। ਨਵੇਂ ਸੌਦੇ ਤੁਹਾਨੂੰ ਮਿਲ ਸਕਦੇ ਹਨ। ਮਾਰਕੀਟਿੰਗ ਦੇ ਰਾਹੀਂ ਤੁਹਾਨੂੰ ਚੰਗਾ ਮੁਨਾਫਾ ਹੋ ਸਕਦਾ ਹੈ। ਸਾਂਝੇਦਾਰੀ ਵਿੱਚ ਕੰਮ ਕਰਨ ਵਾਲਿਆਂ ਨੂੰ ਆਪਣੇ ਸਾਥੀ ਦਾ ਭਰਪੂਰ ਸਹਿਯੋਗ ਮਿਲ ਸਕਦਾ ਹੈ। ਤੁਸੀਂ ਆਪਣੇ ਵਿਰੋਧੀਆਂ ਨੂੰ ਪਿੱਛੇ ਛੱਡ ਦਿਓਗੇ। ਤੁਲਾ ਰਾਸ਼ੀ ਵਾਲੇ ਵਿਦਿਆਰਥੀ ਵਰਗ ਨੂੰ ਦੱਸ ਦਈਏ ਜੀ ਕਿ ਵਿਦਿਆਰਥੀਆਂ ਲਈ ਸਮਾਂ ਬੜਾ ਵਧੀਆ ਹੈ। ਗੁਰੂ ਦੇ ਨੌਵੇਂ ਘਰ ਵਿੱਚ ਆਉਣ ਨਾਲ ਉੱਚ ਵਿੱਦਿਆ ਲਈ ਵਿਦੇਸ਼ ਜਾਣ ਦੀ ਪੂਰੀ ਇੱਛਾ ਹੋ ਸਕਦੀ ਹੈ। ਪੜ੍ਹਾਈ ਵਿੱਚ ਇਕਾਗਰਤਾ ਵੱਧ ਸਕਦੀ ਹੈ। ਇਮਤਿਹਾਨਾਂ ਵਿੱਚ ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਵਜ਼ੀਫਾ ਜਾਂ ਸਕਾਲਰਸ਼ਿਪ ਜਾਂ ਇਨਾਮ ਮਿਲਣ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸ ਮਹੀਨੇ ਦੇ ਖਾਸ ਉਪਾਅ ਦੱਸਦੇ ਹਾਂ ਜੀ, ਜੇਕਰ ਕਰ ਲੈਂਦੇ ਹੋ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਗੁਰੂ ਦੀ ਸੇਵਾ, ਵੀਰਵਾਰ ਨੂੰ ਦੱਤਾਤਰੇਯ ਭਗਵਾਨ ਜਾਂ ਸਾਈਂ ਬਾਬਾ ਦੇ ਮੰਦਰ ਜਾਓ। ਲਕਸ਼ਮੀ ਪੂਜਾ, ਪੈਸੇ ਦੀ ਬਰਕਤ ਲਈ ਸ਼ੁੱਕਰਵਾਰ ਨੂੰ ਮਾਤਾ ਲਕਸ਼ਮੀ ਜੀ ਦੀ ਪੂਜਾ ਕਰੋ। ਗਣਪਤੀ ਆਰਾਧਨਾ, ਰੁਕਾਵਟਾਂ ਦੂਰ ਕਰਨ ਦੇ ਲਈ ਗਣੇਸ਼ ਜੀ ਨੂੰ ਮੱਥਾ ਟੇਕੋ। ਦਾਨ, ਲੋੜਵੰਦ ਵਿਦਿਆਰਥੀਆਂ ਦੀ ਮਦਦ ਕਰੋ। ਵਿੱਦਿਆ ਦਾ ਦਾਨ ਸਭ ਤੋਂ ਵੱਡਾ ਮਹਾਂਦਾਨ ਹੈ। ਸੋ ਦੋਸਤੋ, ਜੇਕਰ ਤੁਸੀਂ ਇਹ ਛੋਟੇ-ਛੋਟੇ ਉਪਾਅ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਪੈਸਾ ਭੱਜਾ ਆਵੇਗਾ। ਧੰਨਵਾਦ।